ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਹਿਲੀ ਵਾਰੀ ਆਪਣੇ ਬਲਬੂਤੇ ਦੇ ਉੱਤੇ ਚੋਣ ਲੜਨ ਜਾ ਰਹੇ ਹੋ ਤੁਸੀਂ।
ਮੈਂਬਰ ਪਾਰਲੀਮੈਂਟ ਉਹਨਾਂ ਨੇ ਨਾ ਚੰਡੀਗੜ੍ਹ ਦੀ ਗੱਲ ਨਹੀਂ ਕੀਤੀ।
ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਸਵਾਲ ਉੱਠਦੇ ਰਹੇ ਆ ਕਿ ਇਹਨਾਂ ਨੇ ਸਿਆਸਤ ਭਾਜਪਾ ਨਾਲ ਮਿਲ ਕੇ ਜਿਹੜੀ ਕੀਤੀ ਆ ਨਾ, ਚੰਡੀਗੜ੍ਹ ਗਵਾ ਲਿਆ। ਜੇਕਰ ਚੰਡੀਗੜ੍ਹ ਮਿਲਦਾ ਤਾਂ ਸ਼੍ਰੋਮਣੀ ਅਕਾਲੀ ਦਲ ਕਰਕੇ ਮਿਲ ਸਕਦਾ ਸੀ।
ਸਾਡੀਆਂ ਵੀ ਕੁਝ ਕਮੀਆਂ ਰਹੀਆਂ ਹੋਣਗੀਆਂ। ਬੀਜੇਪੀ ਤੋਂ ਅੱਡ ਹੋ ਕੇ ਵੀ ਤੁਹਾਡਾ ਛੋਟਾ ਭਰਾ ਇਸ ਵਾਰ ਵੀ ਜਿੱਤ ਕੇ ਆਇਆ।
ਧੱਕਾ ਜੇਕਰ ਤੁਹਾਡੇ ਨਾਲ ਹੋ ਗਿਆ ਫਿਰ?
ਨਹੀਂ, ਧੱਕਾ ਕੋਈ ਨਹੀਂ ਜੀ, ਧੱਕਾ ਮੇਰੇ ਨਾਲ ਨਹੀਂ ਹੁੰਦਾ ਜੀ, ਮੇਰੇ ਨਾਲ ਮੇਰੇ ਲੋਕ ਖੜੇ ਨੇ, ਮੈਂ ਲੋਕਾਂ ਦੀ ਆਵਾਜ਼ ਹਾਂ।
ਸ਼੍ਰੋਮਣੀ ਅਕਾਲੀ ਦਲ ਦੇ ਨਾ ਕਈ ਰੁੱਸੇ ਰੁੱਸੇ ਵੀ ਹੈ, ਕਈ ਤਾਂ ਭਾਜਪਾ ਵੱਲ ਵੀ ਚਲੇ ਗਏ, ਕਈ ਪਰਿਵਾਰਾਂ ਦੇ ਵਿੱਚ ਜਿਹੜੇ ਟਕਸਾਲੀ ਰਹੇ ਆ।
ਨਹੀਂ ਨਹੀਂ, ਕੋਈ ਕੋਈ ਬਗਾਵਤ ਨਹੀਂ ਹੈ ਚੰਡੀਗੜ੍ਹ ਦੇ ਵਿੱਚ, ਸਾਰਾ ਯੂਨਾਈਟ ਹੈ। ਇੱਕ ਪਾਸੇ ਉਹ ਲੋਕ ਨੇ ਜਿਹੜੇ ਕਿ ਮੋਦੀ ਦਾ ਨਾਂ ਤੇ ਕੇਂਦਰ ਦੇ ਨਾਂ ਤੇ ਵੋਟਾਂ ਮੰਗਣੇ, ਇੱਕ ਪਾਸੇ ਮੈਂ ਜਾਊਂਗਾ ਜਿਹੜਾ ਚੰਡੀਗੜ੍ਹ ਦੇ ਮਸਲਿਆਂ ਦੀ ਗੱਲ ਕਰਾਂਗਾ। ਮੈਂ ਹਾਊਸਿੰਗ ਬੋਰਡ ਦਾ ਕਿਤੇ ਮਕਾਨ ਟੁੱਟਦਾ ਵੀ ਹੋਵੇ ਤਾਂ ਹਰਦੀਪ ਸਿੰਘ ਨੂੰ ਪੁਲਿਸ ਨੂੰ ਹਟਾਉਣਾ ਪੈਂਦਾ ਹੈ ਤਾਂ ਕਿਤੇ ਉਹਨਾਂ ਤੱਕ ਪਹੁੰਚਦੇ ਆ।
ਦੂਜੀ ਵਾਰ ਲਗਾਤਾਰ ਬਣੇ ਸੀ ਕਿਰਨ ਖੇਰ ਦੋ ਹਜ਼ਾਰ ਉੱਨੀ ਦੇ ਵਿੱਚ, ਤਾਂ ਤੁਸੀਂ ਉਹਨਾਂ ਵਾਸਤੇ ਵੀ ਵੋਟਾਂ ਮੰਗੀਆਂ।
ਇਸ ਟਰਮ ਤੋਂ ਪਹਿਲੇ ਵਾਲੇ ਤਾਂ ਮਾੜਾ ਮੋਟਾ ਕੁਝ ਹੋਇਆ ਵੀ ਹੈ, ਜਿਹੜੇ ਇਹ ਵਾਲੇ ਪੰਜ ਸਾਲ ਹੈ ਉਹਦਾ ਬਿਲਕੁਲ ਜਿਹੜੇ ਹੈ ਖਾਲੀ ਗਏ ਨੇ।
ਤੁਸੀਂ ਗਿਲਾ ਸ਼ਿਕਵਾ ਨਹੀਂ ਰੱਖਿਆ ਸੀ ਕਿ ਅਸੀਂ ਤੇ ਆਪ ਤੁਹਾਡੇ ਨਾਲ ਵੋਟਾਂ ਮੰਗਣ ਜਾਂਦੇ ਰਹੇ, ਮੂੰਹ ਕਿਹੜੇ ਉਹਦੇ ਨਾਲ ਦਿਖਾਵਾਂਗੇ ਜੇ ਕੰਮ ਹੀ ਨਾ ਕੀਤੇ?
ਨਹੀਂ, ਬਿਲਕੁਲ ਅਸੀਂ ਕਹਿੰਦੇ ਰਹੇ ਹਾਂ, ਜਦੋਂ ਮੈਂ ਗਰਜਦਾ ਹਾਂ ਤਾਂ ਮੈਂ ਲੋਕਾਂ ਵਾਸਤੇ ਗਰਜਦਾ ਹਾਂ। ਚੰਡੀਗੜ੍ਹ ਦੇ ਲੋਕ ਮੁਫਤ ਕੁਛ ਨਹੀਂ ਚਾਹੁੰਦੇ। ਪਾਣੀ ਦਾ ਬਹੁਤ ਵੱਡਾ ਮਸਲਾ ਬਣਨਾ ਹੈ, ਲੋਕਾਂ ਨੇ ਬਿੱਲ ਲੈ ਕੇ ਖੜਨਗੇ ਇਹਨਾਂ ਦੇ ਮੂਹਰੇ।
ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਵਾਰੀ ਫੋਨ ਤੇ ਦੱਸਿਆ ਕਿ ਤੁਹਾਡੀ ਜ਼ਿੰਮੇਵਾਰੀ ਲੱਗ ਰਹੀ ਹੈ ਜਾਂ ਮੀਟਿੰਗ 'ਚ ਤੈਅ ਹੋਇਆ ਕਿ ਤੁਸੀਂ ਉਮੀਦਵਾਰ?
ਮੈਂ ਕਈ ਵਾਰ ਮਿਲਿਆ, ਉਹਨਾਂ ਨੇ ਮੈਨੂੰ ਅੱਜ ਤੋਂ ਕਈ ਮਹੀਨੇ ਪਹਿਲਾਂ ਕਹਿਤਾ ਸੀ ਵੀ ਬੇਟਾ ਤੁਸੀਂ ਚੋਣ ਲੜਨੀ ਹੈ, ਤਾਂ ਤਿਆਰੀ ਰੱਖੋ।
ਪਿੱਛੇ ਜੇ ਤਾਂ ਗੱਲਾਂ ਵੀ ਚੱਲੀਆਂ ਸੀ ਕਿ ਪ੍ਰਧਾਨਗੀ ਦਾ ਅਹੁਦਾ ਕਿਸੇ ਹੋਰ ਨੂੰ ਦੇ ਦਿਓ ਤਾਂ ਗਤੀ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪੰਜਾਬ ਦੇ ਅੰਦਰ ਕਹਿੰਦੇ ਚੜ੍ਹਤ ਹੁੰਦੀ ਸੀ ਅਕਾਲੀ ਦਲ ਦੀ, ਉਹ ਇੱਕ ਸਕੂਟਰ ਤੇ ਆ ਜਾਂਦੇ ਅੱਜ ਕੱਲ੍ਹ ਵਿਧਾਨ ਸਭਾ।
ਉਹਨਾਂ ਦੇ ਪਿੱਛੇ ਕੀ ਬੋਲਦਾ ਹੈ ਸਭ ਨੂੰ ਪਤਾ ਹੈ। ਮਹਾਰਾਸ਼ਟਰ ਦੇ ਅੰਦਰ ਅਸੀਂ ਦੇਖਿਆ ਹੈ ਨਾ ਕੀ ਏਜੰਡਾ ਸੰਘ ਦਾ ਚੱਲਿਆ ਹੋਇਆ ਹੈ, ਸ਼ਿਵ ਸੈਨਾ ਦਾ ਕੀ ਹਾਲਾਤ ਕਰਤੇ ਨੇ। ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੀ ਜੀ ਬਾਦਲ ਜੀ ਨੇ ਜਿਨ੍ਹਾਂ ਕਰਕੇ ਪਾਰਟੀ ਦਾ ਜਿਹੜਾ ਹੈ ਸਿਸਟਮ ਚੱਲਿਆ। ਹੋਰ ਨੂੰ ਤਾਂ
ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਪਾਰਟੀ ਦੇ ਅੰਦਰ ਸੰਘ ਦੀ ਥੋੜ੍ਹੇ ਬਹੁਤਾ ਦਖਲ ਹੈਗਾ?
ਨਹੀਂ। ਦੇਖੋ, ਤਾਂ ਹੀ ਤਾਂ ਇਹ ਜਿਹੜੀਆਂ ਹੋਈਆਂ ਸੀਗੀਆਂ ਛੇੜਛਾੜਾਂ, ਉਹ ਸਾਰਾ ਕੁਝ ਠੀਕ ਆ ਗਿਆ ਨਾ।
ਜੇ ਕੱਲ੍ਹ ਨੂੰ ਚੋਣਾਂ ਤੋਂ ਬਾਅਦ ਗੱਠਜੋੜ ਹੋ ਗਿਆ, ਕੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਦੀਪ ਸਿੰਘ ਬੁਟਰੇਲਾ ਦੀ ਆਵਾਜ਼ ਭਾਜਪਾ ਦੇ ਲਈ ਇਹੀ ਰਹੇਗੀ ਜਾਂ ਬਦਲ ਜਾਏਗੀ?
ਮੈਂ ਤੁਹਾਨੂੰ ਵੇਚਦਾ ਨਹੀਂ, ਇਹੀ ਗੱਲ ਹੁਣ ਜਿਹੜੇ ਮੇਰੇ ਨਾਲ ਚੱਲੇ ਨੇ ਉਹਨਾਂ ਨੂੰ ਮੈਂ ਕਹਿਤਾ ਵੀ ਤੁਹਾਡੇ ਜੋ ਮੇਰੇ ਉਹ ਭਾਈਚਾਰਾ ਫੈਸਲਾ ਕਰੇਗਾ ਮੈਂ ਉਹਦੇ ਨਾਲ ਖੜਾਂਗਾ।
ਤੁਹਾਡੇ ਫੈਸਲੇ ਤੋਂ ਉਲਟ ਫੈਸਲਾ ਲੈ ਲਿਆ ਫਿਰ?
ਨਹੀਂ, ਮੈਂ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਭਾਈਚਾਰੇ ਦਾ ਹਾਂ, ਮੈਂ ਪ੍ਰਧਾਨ ਸਾਹਿਬ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗਾ।
Lok Sabha ਚੋਣਾਂ ਵੀਹ ਸੌ ਚੌਵੀ ਦੇ ਵਿੱਚ ਇੱਕ ਸੀਟ ਬੜੀ ਅਹਿਮ ਹੈ, ਸਭ ਦੀਆਂ ਨਜ਼ਰਾਂ ਉਸ ਤੇ ਨੇ। ਕੋਈ ਐਸੀ ਪਾਰਟੀ ਨਹੀਂ ਹਿੰਦੁਸਤਾਨ ਦੀ ਜਿਸ ਦੀ ਨਜ਼ਰ ਨਾ ਹੋਵੇ ਚੰਡੀਗੜ੍ਹ ਦੀ ਸੀਟ ਤੇ। ਚੰਡੀਗੜ੍ਹ ਲੋਕ ਸਭਾ ਹਲਕਾ ਉੱਨੀ ਸੌ ਸਤਾਹਠ ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੋਣ ਦਾ ਦਾਅਵਾ ਕਰਦੀ ਹੈ। ਪਹਿਲੀ ਵਾਰ ਹੋ ਰਿਹਾ ਕਿ ਆਪਣੇ ਬਲਬੂਤੇ ਦੇ ਉੱਤੇ ਚੋਣ ਲੜਨ ਜਾ ਰਹੇ ਨੇ ਹਰਦੀਪ ਸਿੰਘ ਬੁਟਰੇਲਾ, ਜਿਹੜੇ ਕਿ ਇੱਥੋਂ ਦੇ ਵਸਨੀਕ ਨੇ, ਲੰਮੇ ਸਮੇਂ ਤੋਂ ਇਸ ਦੀ ਸਿਆਸਤ ਨਾਲ ਜੁੜੇ ਹੋਏ ਨੇ, ਚੰਡੀਗੜ੍ਹ ਦੀ ਡਿਪਟੀ ਮੇਅਰ ਤੱਕ ਰਹਿ ਚੁੱਕੇ ਨੇ। ਇਸ ਵਾਰ ਉਹਨਾਂ ਨੂੰ ਅਕਾਲੀ ਦਲ ਨੇ ਉਮੀਦਵਾਰ ਬਣਾਇਆ। ਦੇਖਦੇ ਹਾਂ ਕਿ ਉਹਨਾਂ ਨੂੰ ਹੁੰਗਾਰਾ ਕਿੰਨਾ ਮਿਲਦਾ। ਉਹ ਸਾਡੇ ਨਾਲ ਬੈਠੇ ਆ, ਕੋਈ ਸਵਾਲ ਚੰਡੀਗੜ੍ਹ ਨਾਲ ਜੁੜੇ ਹੋਏ, ਇਹਨਾਂ ਦੇ ਚੋਣ ਏਜੰਡੇ ਨਾਲ ਜੁੜੇ ਹੋਏ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਤਾਂ ਹਰਦੀਪ ਜੀ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਹਿਲੀ ਵਾਰੀ ਆਪਣੇ ਬਲਬੂਤੇ ਦੇ ਉੱਤੇ ਚੋਣ ਲੜਨ ਜਾ ਰਹੇ ਹੋ ਤੁਸੀਂ, ਚੈਲੰਜ ਕਿਹੜਾ ਕਿਹੜਾ ਸਾਹਮਣੇ ਨਜ਼ਰ ਆਉਂਦਾ?
ਬਹੁਤ ਬਹੁਤ ਧੰਨਵਾਦ ਪਹਿਲਾਂ ਦਾ ਜੀ ਤੁਹਾਡਾ। ਚੈਲੰਜ ਜ਼ਿੰਦਗੀ ਦੇ ਵਿੱਚ ਹਰੇਕ ਪੜਾਅ ਦੇ ਵਿੱਚ ਚੈਲੰਜ ਹੁੰਦੇ ਨੇ ਜੀ।
ਜੀ
ਜਿਹੜੇ ਚੰਡੀਗੜ੍ਹ ਦੇ ਨਾ ਇੱਥੇ ਲੋਕਾਂ ਦੇ ਨਾ ਜਿਹੜੇ ਵੀ ਅੱਜ ਤੱਕ ਬਣੇ ਨੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਨਾ ਚੰਡੀਗੜ੍ਹ ਦੀ ਗੱਲ ਨਹੀਂ ਕੀਤੀ।
ਜੀ ਹੂੰ
ਉਹਨਾਂ ਨੇ ਸਿਰਫ ਕੇਂਦਰ ਦਾ ਫਾਰਮੂਲਾ ਇੱਥੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਾ ਕਿ ਚੰਡੀਗੜ੍ਹ ਵਾਸਤੇ ਉਹਨਾਂ ਜਿਹੜਾ ਪਾਲਿਸੀ ਨੂੰ ਅਮੈਂਡ ਕਰਾਉਣ ਦੀ। ਪਾਲਿਸੀਆਂ ਹੁੰਦੀਆਂ ਨੇ ਜਿਹੜੀਆਂ ਸ਼ਹਿਰ ਦੇ ਲੋਕਾਂ ਨੂੰ ਭਲਾਈ ਦੇਣ ਵਾਸਤੇ, ਉਹਨਾਂ ਵਾਸਤੇ ਵੈਲਫੇਅਰ ਵਾਸਤੇ, ਨਾ ਕਿ ਉਹਨਾਂ ਨੂੰ ਤੰਗ ਕਰਨ ਵਾਸਤੇ। ਉਹਨਾਂ ਦੇ ਨਾ ਕੇਂਦਰ ਨੇ ਅੱਜ ਤੱਕ ਆਪਣੀਆਂ ਆਪਣੀ ਆਪਣਾ ਫਾਰਮੂਲਾ ਲਾਇਆ, ਇੱਧਰੋਂ ਲੋਕਾਂ ਦੀ ਆਵਾਜ਼ ਉੱਥੇ ਤੱਕ ਪਹੁੰਚਦੀ ਨਹੀਂ ਕਰੀ ਕਿਸੇ ਨੇ ਵੀ।
ਹੁਣ ਤਾਂ ਤੁਹਾਡੇ ਅੱਗੇ ਜੇਕਰ ਤੁਹਾਨੂੰ ਜਿਤਾ ਕੇ ਭੇਜ ਦਿੰਦੇ ਆ ਪਾਰਲੀਮੈਂਟ 'ਚ, ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਣੀ ਹੈ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਸਵਾਲ ਉੱਠਦੇ ਰਹੇ ਆ ਕਿ ਇਹਨਾਂ ਨੇ ਸਿਆਸਤ ਭਾਜਪਾ ਨਾਲ ਮਿਲ ਕੇ ਜਿਹੜੀ ਕੀਤੀ ਆ ਨਾ, ਚੰਡੀਗੜ੍ਹ ਗਵਾ ਲਿਆ। ਜੇਕਰ ਚੰਡੀਗੜ੍ਹ ਮਿਲਦਾ ਤਾਂ ਸ਼੍ਰੋਮਣੀ ਅਕਾਲੀ ਦਲ ਕਰਕੇ ਮਿਲ ਸਕਦਾ ਸੀ, ਪਰ ਇਹਨਾਂ ਨੇ ਧਿਆਨ ਨਹੀਂ ਦਿੱਤਾ।
ਨਹੀਂ, ਬਿਲਕੁਲ। ਦੇਖੋ, ਸਮੇਂ-ਸਮੇਂ 'ਤੇ ਮੈਂ ਕਹਿੰਦਾ ਵੀ ਸਾਡੀਆਂ ਵੀ ਕੁਝ ਕਮੀਆਂ ਰਹੀਆਂ ਹੋਣਗੀਆਂ, ਪਰ ਹਰਦੀਪ ਸਿੰਘ ਕਹਿਣੀ ਤੇ ਕਥਨੀ ਦਾ ਇੱਕੋ ਜਿਹਾ ਜਿਹੀ ਹੈ। ਤਾਂ ਹੀ ਲੋਕਾਂ ਨੇ ਇੱਕ ਵਾਰਡ 'ਚੋਂ ਇੱਕ ਬੰਦੇ ਨੂੰ ਤਿੰਨ ਵਾਰ ਜਿਤਾਉਣਾ, ਔਰ ਚੰਡੀਗੜ੍ਹ ਵਰਗੇ ਸ਼ਹਿਰ 'ਤੇ ਜਿੱਥੇ ਚੌਵੀ ਚੌਵੀ ਹਜ਼ਾਰ ਵੋਟਰਾਂ ਦਾ ਵਾਰਡ ਹੈ, ਔਰ ਬੀਜੇਪੀ ਤੋਂ ਅੱਡ ਹੋ ਕੇ ਵੀ ਤੁਹਾਡਾ ਛੋਟਾ ਭਰਾ ਇਸ ਵਾਰ ਵੀ ਜਿੱਤ ਕੇ ਆਇਆ। ਲੋਕਾਂ ਦਾ ਵਿਸ਼ਵਾਸ ਹੈ ਮੇਰੇ 'ਤੇ, ਇਮਾਨਦਾਰੀ ਮੇਰੀ ਨੂੰ ਲੋਕ ਮੰਨਦੇ ਨੇ, ਇਸ ਕਰਕੇ ਹੀ ਮੈਂ ਇੱਥੇ ਬੈਠਾ।
ਚੰਡੀਗੜ੍ਹ ਦੀ ਮੇਅਰ ਦੀ ਕੁਰਸੀ ਵਾਸਤੇ ਪਿਛਲੇ ਦਿਨਾਂ 'ਚ ਕੀ ਕੁਝ ਹੋਇਆ ਹੈ? ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਵੇਂ ਭਾਜਪਾ ਤੇ ਸਵਾਲ ਉੱਠੇ, aam aadmi party ਤੇ ਕਾਂਗਰਸ ਤਾਂ ਇੱਥੇ ਇਕੱਠੀ ਹੋ ਗਈ ਚੰਡੀਗੜ੍ਹ ਦੇ ਅੰਦਰ, ਤੁਹਾਡੇ ਸਾਹਮਣੇ ਇੱਕ ਪਾਸੇ ਭਾਜਪਾ ਆਪ ਤੇ ਕਾਂਗਰਸ ਦਾ ਗੱਠਜੋੜ ਖੜਾ, ਇੱਕ ਪਾਸੇ ਭਾਜਪਾ ਖੜੀ ਹੈ, ਜਿਨ੍ਹਾਂ ਉੱਤੇ ਤੁਸੀਂ ਵੀ ਕਹਿੰਦੇ ਰਹੇ ਆ ਕਿ ਨਹੀਂ ਧੱਕਾ ਕਰ ਲੈਂਦੇ ਆ, ਔਰ ਧੱਕਾ ਜੇਕਰ ਤੁਹਾਡੇ ਨਾਲ ਹੋ ਗਿਆ ਫਿਰ?
ਨਹੀਂ, ਧੱਕਾ ਕੋਈ ਨਹੀਂ ਜੀ, ਧੱਕਾ ਮੇਰੇ ਨਾਲ ਨਹੀਂ ਹੁੰਦਾ ਜੀ। ਮੇਰੇ ਨਾਲ ਮੇਰੇ ਲੋਕ ਖੜ੍ਹੇ ਨੇ, ਮੇਰੇ ਨਾਲ ਆਵਾਮ ਮੇਰੇ ਨਾਲ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਲੋਕਾਂ ਦੀ ਆਵਾਜ਼ ਹੈ। ਮੈਂ ਲੋਕ ਮੈਂ ਕਿਸੇ ਉਹਦੇ ਨਾਲ ਕਿਸੇ ਉਹਦਾ ਚੀਜ਼ ਦਾ ਮੁਹਤਾਜ ਨਹੀਂ ਹੈ। ਮੈਂ ਲੋਕ ਮੇਰੇ ਨਾਲ ਨੇ। ਮੈਂ ਹੁਣ ਵੀ ਜਿਹੜਾ ਹੈ ਮੈਂ ਲੋਕਾਂ ਦੇ ਵਿੱਚ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਲੋਕਾਂ ਦੇ ਵਿੱਚ ਰਹਿੰਦਾ, ਤੇ ਉਹਨਾਂ ਦੀਆਂ ਗੱਲਾਂ, ਜੋ ਉਹਨਾਂ ਦੀਆਂ ਸਮੱਸਿਆਵਾਂ ਇਹ ਸੁਣਦਾ ਏ ਤੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦਾ ਏ। ਜਦੋਂ ਤੱਕ ਰਾਤ ਤੱਕ ਮੈਂ ਪੰਦਰਾਂ ਵੀਹ ਜਣਿਆਂ ਦੇ ਕੋਈ ਕੰਮ ਸਵਾਰ ਨਾ ਦੇਵਾਂ, ਮੈਨੂੰ ਵਧੀਆ ਨੀਂਦ ਨਹੀਂ ਆਉਂਦੀ।
ਸ਼੍ਰੋਮਣੀ ਅਕਾਲੀ ਦਲ ਦੇ ਨਾ ਕਈ ਰੁੱਸੇ ਰੁੱਸੇ ਵੀ ਹੈ, ਕਈ ਤਾਂ ਭਾਜਪਾ ਵੱਲ ਵੀ ਚਲੇ ਗਏ, ਕਈ ਪਰਿਵਾਰਾਂ ਦੇ ਵਿੱਚ ਜਿਹੜੇ ਟਕਸਾਲੀ ਰਹੇ ਆ। ਚੰਡੀਗੜ੍ਹ ਦੇ ਵਿੱਚ ਅਜਿਹੀ ਬਗਾਵਤ ਤੁਹਾਡੀ ਸੀਟ ਅਨਾਉਂਸ ਹੋਣ ਤੋਂ ਬਾਅਦ ਮਿਲੀ ਦੇਖਣ ਨੂੰ?
ਨਹੀਂ ਨਹੀਂ, ਕੋਈ ਕੋਈ ਬਗਾਵਤ ਨਹੀਂ ਹੈ। ਚੰਡੀਗੜ੍ਹ ਦੇ ਵਿੱਚ ਸਾਰਾ ਯੂਨਾਈਟ ਹੈ ਔਰ ਵਧੀਆ ਤਰੀਕੇ ਨਾਲ ਜਦੋਂ ਦੀ ਟਿਕਟ ਅਨਾਉਂਸ ਹੋਈ ਆ, ਉਦੋਂ ਦਾ ਮੇਰਾ ਫੋਨ ਨਹੀਂ ਬੰਦ ਹੋ ਰਿਹਾ ਜੀ। ਔਰ ਲੋਕ ਨੇ ਜਿਹੜੇ ਪੰਜਾਬ ਤੋਂ ਆ ਕੇ ਹੀ ਇੱਥੇ ਵਸੇ ਨੇ ਤਕਰੀਬਨ, ਔਰ ਉਹ ਨਾ ਉਹ ਉਹਨਾਂ ਦੇ ਫੋਨ ਆ ਰਹੇ ਨੇ ਕਿ ਬੇਟਾ ਸਾਨੂੰ ਕੰਮ ਦੱਸ, ਸਾਡੀ ਕੀ ਡਿਊਟੀ ਲਾਣੀ ਹੈ, ਸਾਨੂੰ ਤਾਂ ਪਹਿਲੀ ਵਾਰੀ ਮੌਕਾ ਮਿਲਿਆ ਹੈ ਜਿਹੜਾ ਕਿ ਸਾਡਾ ਸਾਨੂੰ ਆਪਣੀ ਆਪਣੀ ਪਾਰਟੀ ਨੂੰ ਵੋਟ ਪਾਉਣ ਦਾ ਮੌਕਾ ਮਿਲਿਆ ਹੈ।
ਹੁਣ ਤੁਹਾਡੇ ਸਾਹਮਣੇ ਜਿਹੜੇ ਉਮੀਦਵਾਰ ਆ, ਲਗਭਗ ਦੋ ਤਾਂ ਮੇਨ ਪਾਰਟੀਆਂ ਦੇ ਹੋ ਹੀ ਗਏ ਅਨਾਉਂਸ। ਜਦੋਂ ਚੋਣ ਪ੍ਰਚਾਰ ਕਰਨਾ ਹੈ ਪੰਜਾਬ ਦੀ ਸਿਆਸਤ 'ਚ ਖਾਸ ਕਰਕੇ ਨਾ ਏਜੰਡੇ ਤੇ ਗੱਲ ਘੱਟ ਹੋ ਰਹੀ ਹੈ, ਤੋਹਮਤਬਾਜ਼ੀ ਜ਼ਿਆਦਾ, ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟੇ ਜਾ ਰਹੇ ਆ। ਤੁਹਾਡਾ ਏਜੰਡਾ ਕੀ ਹੈ ਚੋਣ ਲੜਨ ਦਾ?
ਮੈਂ ਤੁਹਾਨੂੰ ਇਹ ਕਰਾਂਗੀ, ਮੈਂ ਨਾ ਲੋਕਾਂ ਦੇ ਵਿੱਚ ਰਹਿੰਦਾ ਤੇ ਲੋਕਾਂ ਦੀਆਂ ਜਿਹੜੀਆਂ ਉੱਥੇ ਦੀਆਂ ਸਮੱਸਿਆਵਾਂ ਉਹਨਾਂ 'ਤੇ ਗੱਲ ਕਰਾਂਗਾ।
ਹੂੰ
ਇਹਨਾਂ ਨੇ ਕਰਨੀ ਹੈ ਗੱਲ ਕੇਂਦਰ ਦੀ, ਇਹਨਾਂ ਨੇ ਮੰਗਣੀ ਹੈ ਕੇਂਦਰ ਦੇ ਨਾਂ 'ਤੇ ਵੋਟ, ਮੋਦੀ ਜੀ ਦੇ ਨਾਂ 'ਤੇ ਵੋਟ। ਇਹਨਾਂ ਦੀਆਂ ਮੀਟਿੰਗਾਂ 'ਚ ਹੁਣ ਵੀ ਇਹ ਹੋ ਰਿਹਾ, ਕੋਈ ਸੰਜੇ ਟੰਡਨ ਦਾ ਨਾਂ ਨਹੀਂ ਲੈ ਰਿਹਾ, ਮੋਦੀ ਦਾ ਨਾਂ ਲੈ ਰਿਹਾ ਹੈ।
ਹੂੰ
ਇੱਕ ਪਾਸੇ ਉਹ ਉਹ ਲੋਕ ਨੇ ਜਿਹੜੇ ਕਿ ਮੋਦੀ ਦਾ ਨਾਂ ਤੇ ਕੇਂਦਰ ਦੇ ਨਾਂ 'ਤੇ ਵੋਟਾਂ ਮੰਗਣੇ, ਇੱਕ ਪਾਸੇ ਮੈਂ ਜਾਊਂਗਾ ਜਿਹੜਾ ਚੰਡੀਗੜ੍ਹ ਦੇ ਮਸਲਿਆਂ ਦੀ ਗੱਲ ਕਰਾਂਗਾ, ਜਿੱਥੇ ਜਾਊਂਗਾ ਬੋਲੂੰਗਾ ਉੱਥੇ ਦੀ ਗੱਲ ਕਰਾਂਗਾ।
ਹੂੰ
ਜੇ ਮੈਂ ਹਾਊਸਿੰਗ ਬੋਰਡ ਦੀ, ਹਾਊਸਿੰਗ ਬੋਰਡ ਦਾ ਇੱਥੇ ਬਹੁਤ ਵੱਡਾ ਜਿਹੜਾ ਹੈ ਸੱਠ ਹਜ਼ਾਰ ਦੇ ਕਰੀਬ ਮਕਾਨ ਨੇ, ਉਹਨਾਂ ਨੂੰ ਅਠਾਨਵੇਂ ਪਰਸੈਂਟ ਲੋਕਾਂ ਨੂੰ ਨੋਟਿਸ ਆਏ ਹੋਏ ਨੇ, ਉਹਦੇ 'ਤੇ ਕੋਈ ਨਹੀਂ ਗੱਲ ਕਰਨੀ ਇਹਨਾਂ ਨੇ।
ਹੂੰ ਹੂੰ ਹੂੰ
ਜਾ ਕੇ ਦੇਖ ਲਿਓ ਕਿਸੇ ਨੇ ਕੋਈ ਗੱਲ, ਕਿਉਂਕਿ ਜਵਾਬ ਦੇਣ ਜੋਗੇ ਨਹੀਂ ਨਾ ਹੈ, ਜਵਾਬ ਦੇਣ ਜੋਗੇ ਨਹੀਂ ਹੈ ਕਿਉਂਕਿ ਦੋਨਾਂ ਨੇ ਰਾਜ ਕੀਤਾ ਹੈ।
ਹੂੰ ਹੂੰ
ਮੈਂ ਗੱਲ ਕਰ ਸਕਦਾ ਕਿਉਂਕਿ ਮੈਂ ਹਾਊਸਿੰਗ ਬੋਰਡ ਦਾ ਕਿਤੇ ਮਕਾਨ ਟੁੱਟਦਾ ਵੀ ਹੋਵੇ ਤਾਂ ਹਰਦੀਪ ਸਿੰਘ ਨੂੰ ਪੁਲਿਸ ਨੂੰ ਹਟਾਉਣਾ ਪੈਂਦਾ ਹੈ ਤਾਂ ਕਿਤੇ ਉਹਨਾਂ ਤੱਕ ਪਹੁੰਚਦੇ ਆ। ਹਰਦੀਪ ਸਿੰਘ ਵਿੱਚ ਖੜਦਾ ਹੈ ਜਾ ਕੇ। ਹਾਊਸਿੰਗ ਬੋਰਡ ਦੀਆਂ ਜਿਹੜੀਆਂ ਸੰਘਰਸ਼ ਕਰਦੀਆਂ ਨੇ ਜਥੇਬੰਦੀਆਂ, ਉਹਨਾਂ ਦੇ ਨਾਲ ਚਾਹੇ ਭੁੱਖ ਹੜਤਾਲ ਦੀ ਗੱਲ ਹੋਵੇ ਚਾਹੇ ਕੋਈ ਹੋਵੇ ਤਾਂ ਹਰਦੀਪ ਸਿੰਘ ਖੜਦਾ, ਇਹਨਾਂ ਦੋਨਾਂ 'ਚੋਂ ਕੋਈ ਨਹੀਂ ਖੜਦਾ।
ਪਿਛਲੀ ਵਾਰੀ ਜਿਹੜੇ ਲੋਕ ਸਭਾ ਮੈਂਬਰ ਚੰਡੀਗੜ੍ਹ ਤੋਂ ਬਣੇ, ਹਾਲਾਂਕਿ ਉਹ ਦੂਜੀ ਵਾਰ ਲਗਾਤਾਰ ਬਣੇ ਸੀ, ਕਿਰਨ ਖੇਰ, ਦੋ ਹਜ਼ਾਰ ਉੱਨੀ ਦੇ ਵਿੱਚ ਤਾਂ ਤੁਸੀਂ ਉਹਨਾਂ ਵਾਸਤੇ ਵੀ ਵੋਟਾਂ ਮੰਗੀਆਂ, ਉਹ ਤਾਂ ਵੱਖਰੀ ਗੱਲ ਹੈ ਗੱਠਜੋੜ ਬਾਅਦ ਚ ਟੁੱਟਦਾ। ਉਹਨਾਂ ਨੇ ਪਿਛਲੇ ਚਾਰਾਂ ਪੰਜਾਂ ਸਾਲਾਂ 'ਚ ਕਾਰਗੁਜ਼ਾਰੀ ਜਿਹੜੀ ਕੀਤੀ ਹੈ, ਤੁਹਾਨੂੰ ਲੱਗਦਾ ਕਿ ਥੋੜ੍ਹਾ ਬਹੁਤਾ ਸੰਤੁਸ਼ਟ ਕੀਤਾ?
ਦੇਖੋ, ਇਸ ਤੋਂ ਜਿਹੜੇ ਪਿਛਲੇ ਪੰਜ ਸਾਲ ਸੀ ਨਾ ਜੀ, ਜਦੋਂ ਅਸੀਂ ਵੀ ਨਾਲ ਸੀ, ਉਦੋਂ ਅਸੀਂ ਉਹਨਾਂ ਨੂੰ ਨਾ ਕਈ ਥਾਂ 'ਤੇ ਅਸੀਂ ਉਹਨਾਂ ਨੂੰ ਸੰਗਤ ਦਰਸ਼ਨਾਂ 'ਤੇ ਵੀ ਲੈ ਕੇ ਗਏ, ਬਾਦਲ ਸਾਹਿਬ ਵਾਲਾ ਨੁਕਤਾ ਸੀ ਵਰਤ ਕੇ ਦੇਖਿਆ। ਔਰ ਉੱਥੇ ਪਿਛਲੇ ਪੰਜ ਸਾਲਾਂ ਉਹ ਇਸ ਟਰਮ ਤੋਂ ਪਹਿਲੇ ਵਾਲੇ ਤਾਂ ਮਾੜਾ ਮੋਟਾ ਕੁਛ ਹੋਇਆ ਵੀ ਹੈ, ਜਿਹੜੇ ਇਹ ਵਾਲੇ ਪੰਜ ਸਾਲ ਹੈ ਉਹਦਾ ਬਿਲਕੁਲ ਜਿਹੜੇ ਹੈ ਖਾਲੀ ਗਏ ਨੇ।
ਤੁਸੀਂ ਗਿਲਾ ਸ਼ਿਕਵਾ ਨਹੀਂ ਰੱਖਿਆ ਸੀ ਕਿ ਅਸੀਂ ਤੇ ਆਪ ਤੁਹਾਡੇ ਨਾਲ ਵੋਟਾਂ ਮੰਗਣ ਜਾਂਦੇ ਰਹੇ, ਮੂੰਹ ਕਿਹੜੇ ਉਹਦੇ ਨਾਲ ਦਿਖਾਵਾਂਗੇ ਜੇ ਕੰਮ ਹੀ ਨਾ ਕੀਤੇ?
ਨਹੀਂ, ਬਿਲਕੁਲ ਅਸੀਂ ਕਹਿੰਦੇ ਰਹੇ ਹਾਂ। ਅਸੀਂ ਤਾਂ ਹਾਊਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਜੇ ਕਿਸੇ ਨੂੰ ਕਿਹਾ ਜਾਂਦਾ ਹੈ ਪਿੰਡਾਂ ਦੀ ਆਵਾਜ਼, ਤਾਂ ਉਹ ਪਿੰਡਾਂ ਵਾਸਤੇ ਜਿਹੜਾ ਗੱਲ ਕਰਦਾ ਉਹ ਮੈਂ ਹੀ ਹਾਂ। ਸ਼ਹਿਰ ਵਾਸਤੇ, ਸ਼ਹਿਰ ਦੇ ਲੋਕਾਂ ਵਾਸਤੇ ਕੋਈ ਗੱਲ ਕਰਦਾ ਤਾਂ ਮੈਂ ਹੀ ਹਾਂ।
ਮੈਂ ਨਹੀਂ ਦੇਖਦਾ ਕਿ ਕੁਰਸੀ ਤੇ ਕਿਹੜੀ ਪਾਰਟੀ ਦਾ ਮੇਅਰ ਬੈਠਾ ਹੈ। ਜਦੋਂ ਮੈਂ ਜਦੋਂ ਮੈਂ ਗਰਜਦਾ ਹਾਂ ਤਾਂ ਮੈਂ ਲੋਕਾਂ ਵਾਸਤੇ ਗਰਜਦਾ ਹਾਂ।
ਪਿੱਛੇ ਇੱਕ ਰੌਲਾ ਪੈ ਗਿਆ ਜਿੱਥੇ ਗਵਰਨਰ ਸਾਹਿਬ ਵੀ ਅੜ ਗਏ। ਉਧਰੋਂ ਚਾਹੁੰਦੇ ਸੀ aam aadmi party ਵੱਲੋਂ ਤੇ ਕਾਂਗਰਸ ਦਾ ਗੱਠ ਜੋੜ ਕੇ ਇੱਥੇ ਫ੍ਰੀ ਬਿਜਲੀ ਪਾਣੀ ਦੀ ਸਹੂਲਤ ਚੰਡੀਗੜ੍ਹ ਦੇ ਅੰਦਰ ਤੇ ਫ੍ਰੀ ਪਾਰਕਿੰਗ ਹੋਣੀ ਚਾਹੀਦੀ ਹੈ। ਤੁਸੀਂ ਇਹਦੇ ਨਾਲ ਇਤਫਾਕ ਰੱਖਦੇ ਹੋ ਜਾਂ ਫਿਰ ਤੁਹਾਨੂੰ ਲੱਗਦਾ ਕਿ ਨਹੀਂ, ਇੱਥੇ ਮੁਫਤ ਦੀ ਕੁਝ ਲੋੜ ਨਹੀਂ?
ਚੰਡੀਗੜ੍ਹ ਦੇ ਲੋਕ ਮੁਫਤ ਕੁਛ ਨਹੀਂ ਚਾਹੁੰਦੇ, ਇਹ ਚਾਹੁੰਦੇ ਆ ਵਾਜਬ ਰੇਟਾਂ ਦੇ। ਇਹਨਾਂ ਨੇ ਪਿਛਲੇ ਟਾਈਮ 'ਚ ਨਾ ਜੀ ਪਾਣੀ ਦੇ ਨਾਲ ਦੋ ਛੇੜਛਾੜਾਂ ਕਰੀਆਂ। ਇੱਕ ਤਾਂ ਤਿੰਨ ਟਾਈਮ ਪਾਣੀ ਆਉਂਦਾ ਸੀ ਚੰਡੀਗੜ੍ਹ ਦੇ ਅੰਦਰ, ਉਹ ਦੋ ਟਾਈਮ ਕਰਤਾ। ਇੱਕ ਟੈਰਿਫ ਨਾਲ ਵੀ ਛੇੜਛਾੜ ਕੀਤੀ ਹੈ, ਟੈਰਿਫ ਨੂੰ ਘਟਾ ਕੇ ਉਹਦੇ ਨਾਲ ਵੀ ਛੇੜਛਾੜ ਕੀਤੀ ਹੈ। ਸੀਵਰ ਸੈਸ ਵਧਾਇਆ ਗਿਆ ਹੈ ਔਰ ਰੇਟ ਵੀ ਵਧਾਏ ਗਏ ਹੈ, ਔਰ ਉਹਦੇ ਵਿੱਚ ਲਿਖਿਆ ਗਿਆ ਕਿ ਹਰੇਕ ਸਾਲ ਪੰਜ ਪਰਸੈਂਟ ਆਟੋਮੈਟਿਕ ਇਨਕਰੀਜ਼ ਹੋਏਗਾ, ਹਾਊਸ 'ਚ ਲਿਆਉਣ ਦੀ ਲੋੜ ਨਹੀਂ ਹੈ। ਤੁਸੀਂ ਦੇਖੋਗੇ ਪਾਣੀ ਦਾ ਬਹੁਤ ਵੱਡਾ ਮਸਲਾ ਬਣਨਾ ਹੈ, ਲੋਕਾਂ ਨੇ ਬਿੱਲ ਲੈ ਕੇ ਖੜਨਗੇ ਇਹਨਾਂ ਦੇ ਮੂਹਰੇ। ਫ੍ਰੀ ਕੋਈ ਨਹੀਂ ਚਾਹੁੰਦਾ। ਮੇਰਾ ਤਾਂ ਇਹ ਹੈ ਵੀ ਅਸੀਂ ਪੁਰਾਣੇ ਰੇਟਾਂ 'ਤੇ ਪਾਣੀ ਦੇਵਾਂਗੇ ਔਰ ਜਿਹੜਾ ਤਿੰਨ ਟਾਈਮ ਪਾਣੀ ਦੇਵਾਂਗੇ, ਮੈਂ ਤਾਂ ਇਹਦੇ ਹੱਕ 'ਚ।
ਇੱਕ ਜਦੋਂ ਉਮੀਦਵਾਰ ਬਣਦੇ ਆ ਉਦੋਂ ਸਲਾਹ ਮਸ਼ਵਰੇ ਹੁੰਦੇ ਆ ਪਾਰਟੀਆਂ ਦੇ, ਆਪਣਾ ਇੱਕ ਏਜੰਡਾ ਹੁੰਦਾ, ਆਪਣਾ ਫਾਰਮੈਟ ਹੈ। ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਵਾਰੀ ਫੋਨ ਤੇ ਦੱਸਿਆ ਕਿ ਤੁਹਾਡੀ ਜ਼ਿੰਮੇਵਾਰੀ ਲੱਗ ਰਹੀ ਹੈ ਜਾਂ ਮੀਟਿੰਗ 'ਚ ਤੈਅ ਹੋਇਆ ਕਿ ਤੁਸੀਂ ਉਮੀਦਵਾਰ?
ਨਹੀਂ, ਮੈਂ ਕਈ ਵਾਰ ਮਿਲਿਆ, ਉਹਨਾਂ ਨੇ ਮੈਨੂੰ ਅੱਜ ਤੋਂ ਕਈ ਮਹੀਨੇ ਪਹਿਲਾਂ ਕਹਿਤਾ ਸੀ ਵੀ ਬੇਟਾ ਤੁਸੀਂ ਚੋਣ ਲੜਨੀ ਹੈ, ਤਾਂ ਤਿਆਰੀ ਰੱਖੋ। ਔਰ ਉਹਨਾਂ ਨੇ ਮੇਰੇ 'ਤੇ ਕੋਈ ਇਹੋ ਜਿਹਾ ਕੋਈ ਦਬਾਅ ਨਹੀਂ ਬਣਾਇਆ ਵੀ ਵੀ ਇਹ ਨਾ ਇਹਨਾਂ ਚੀਜ਼ਾਂ ਦੇ। ਉਹ ਕਹਿੰਦੇ ਵੀ ਲੋਕਾਂ ਦੀ ਗੱਲ ਕਰ, ਜਿਵੇਂ ਤੂੰ ਪਹਿਲਾਂ ਗੱਲ ਕਰਦਾ ਰਿਹਾ ਏ ਉਹਨਾਂ ਦੀ ਗੱਲ ਕਰ ਅਤੇ ਉਹਨਾਂ ਉਹਨਾਂ ਵਾਸਤੇ ਲੜ।
ਕਿਉਂਕਿ ਕਈ ਤਾਂ ਨਾ ਤੁਹਾਡੇ ਟਕਸਾਲੀ ਆਗੂ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਬੇਸ਼ੱਕ ਖੁੱਲ੍ਹ ਕੇ ਬਾਹਰ ਨਾ ਬੋਲਦੇ ਹੋਣ, ਕਹਿੰਦੇ ਆ ਕਿ ਪ੍ਰਧਾਨ, ਪਿੱਛੇ ਜੇ ਤਾਂ ਗੱਲਾਂ ਵੀ ਚੱਲੀਆਂ ਸੀ ਕਿ ਪ੍ਰਧਾਨਗੀ ਦਾ ਅਹੁਦਾ ਕਿਸੇ ਹੋਰ ਨੂੰ ਦੇ ਦਿਓ ਤਾਂ ਗਤੀ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪੰਜਾਬ ਦੇ ਅੰਦਰ ਕਹਿੰਦੇ ਚੜ੍ਹਤ ਹੁੰਦੀ ਸੀ ਅਕਾਲੀ ਦਲ ਦੀ, ਉਹ ਇੱਕ ਸਕੂਟਰ ਤੇ ਆ ਜਾਂਦੇ ਅੱਜ ਕੱਲ੍ਹ ਵਿਧਾਨ ਸਭਾ।
ਦੇਖੋ, ਉਹਨਾਂ ਦੇ ਪਿੱਛੇ ਕੀ ਬੋਲਦਾ ਹੈ ਸਭ ਨੂੰ ਪਤਾ ਹੈ। ਮਹਾਰਾਸ਼ਟਰ ਦੇ ਅੰਦਰ ਅਸੀਂ ਦੇਖਿਆ ਹੈ ਨਾ ਕਿ ਕੀ ਏਜੰਡਾ ਸੰਘ ਦਾ ਚੱਲਿਆ ਹੋਇਆ ਹੈ, ਸ਼ਿਵ ਸੈਨਾ ਦਾ ਕੀ ਹਾਲਾਤ ਕਰਤੇ ਨੇ। ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੀ ਜੀ ਬਾਦਲ ਜੀ ਨੇ ਜਿਨ੍ਹਾਂ ਕਰਕੇ ਪਾਰਟੀ ਦਾ ਜਿਹੜਾ ਹੈ ਸਿਸਟਮ ਚੱਲਿਆ। ਹੋਰ ਨੂੰ ਤਾਂ
ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਪਾਰਟੀ ਦੇ ਅੰਦਰ ਸੰਘ ਦੀ ਥੋੜ੍ਹੇ ਬਹੁਤਾ ਦਖਲ ਹੈਗਾ?
ਨਹੀਂ। ਦੇਖੋ, ਤਾਂ ਹੀ ਤਾਂ ਇਹ ਜਿਹੜੀਆਂ ਹੋਈਆਂ ਸੀਗੀਆਂ ਛੇੜਛਾੜਾਂ, ਹੁਣ ਸਾਰਾ ਕੁਝ ਠੀਕ ਆ ਗਿਆ ਨਾ, ਚੀਜ਼ਾਂ ਠੀਕ ਹੋ ਗਈਆਂ ਨਾ ਜੀ। ਪਿੱਛੋਂ ਕਰਦੇ ਰਹੇ ਨਾ। ਐਸ ਜੀ ਪੀ ਸੀ ਦੀ ਚੋਣ 'ਚ ਆਪਾਂ ਦੇਖਿਆ ਹੀ ਹੈ ਕਿ ਜਿਹੜੇ ਇਹਨਾਂ ਦੇ ਮਿਨੋਰਟੀ ਦੇ ਚੇਅਰਮੈਨ ਨੇ, ਉਹ ਲੋਕਾਂ ਨੂੰ ਫੋਨ ਕਰ ਕਰਕੇ ਕਹਿੰਦੇ ਰਹੇ ਨੇ ਕਿਉਂ ਸਾਡੇ ਸਾਡੇ ਤਖਤਾਂ ਨਾਲ ਦਖਲ ਕਰਨ। ਪੰਜਾਬ ਤੋਂ ਬਾਹਰ ਦੇ ਤਖਤਾਂ 'ਤੇ ਇਹਨਾਂ ਨੇ ਇੰਟਰਫੇਰੈਂਸ ਇਹਨਾਂ ਦੀ ਪੂਰੀ ਚੱਲਦੀ ਹੈ, ਪੰਜਾਬ 'ਚ ਕਿਉਂ ਪੰਜਾਬ 'ਚ ਨਹੀਂ ਚੱਲਦੀ? ਸਾਡੀ ਐਸ ਜੀ ਪੀ ਸੀ ਹਰਿਆਣੇ ਦੀ ਇਹਨਾਂ ਨੇ ਜਿਹੜਾ ਹੈ ਐਕਟ ਤੋਂ ਬਾਹਰ ਜਾ ਕੇ ਇਹ ਕੰਮ ਉਹਦੇ 'ਚ ਭੰਗ ਕੀਤੀ ਹੈ। ਠੀਕ ਹੈ ਨਾ ਜੀ। ਇਹ ਛੇੜਛਾੜਾਂ ਨਹੀਂ ਚੱਲਣੀਆਂ। ਇਸ ਵਾਰ ਵੀ ਸਮਝੌਤੇ ਵਾਸਤੇ ਕੋਈ ਉਹਨਾਂ ਨੇ ਕਸਰ ਨਹੀਂ ਛੱਡਦੇ ਉਹ, ਪਰ ਸਿਧਾਂਤਾਂ ਦੀ ਲੜਾਈ ਲੜ ਰਹੇ ਹਾਂ, ਸਾਨੂੰ ਪੰਜਾਬੀਅਤ ਦੀ ਲੜਾਈ ਲੜ ਰਹੇ ਹਾਂ, ਸਾਨੂੰ ਜਿਹੜਾ ਹੈ ਪੰਜਾਬੀਆਂ ਵਾਸਤੇ ਹੀ ਜਿਉਂਦੇ ਹਾਂ ਅਤੇ ਪੰਜਾਬੀਆਂ ਵਾਸਤੇ ਮਰਾਂਗੇ।
ਸ਼੍ਰੋਮਣੀ ਅਕਾਲੀ ਦਲ ਦੇ ਇਸ ਫੈਸਲੇ ਨੂੰ ਸਾਰੇ ਪੰਜਾਬੀਆਂ ਨੇ ਸਲਾਹਿਆ ਕਿ ਵਧੀਆ ਹੋਇਆ ਕਿ ਸਿਧਾਂਤ ਨੂੰ ਪਹਿਲ ਦਿੱਤੀ ਤੇ ਇਹ ਗੱਠਜੋੜ ਨੂੰ ਪਾਸੇ ਰੱਖ ਦਿੱਤਾ। ਜੇ ਕੱਲ੍ਹ ਨੂੰ ਚੋਣਾਂ ਤੋਂ ਬਾਅਦ ਗੱਠਜੋੜ ਹੋ ਗਿਆ, ਕੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਦੀਪ ਸਿੰਘ ਬੁਟਰੇਲਾ ਦੀ ਆਵਾਜ਼ ਭਾਜਪਾ ਦੇ ਲਈ ਇਹੀ ਰਹੇਗੀ ਜਾਂ ਬਦਲ ਜਾਏਗੀ?
ਦੇਖੋ, ਮੈਨੂੰ ਨਾ ਇੱਕ ਮੀਟਿੰਗ ਕਰੀ ਸੀ ਮੈਂ ਆਪਣੇ ਲੋਕਾਂ ਦੀ, ਉਹਦੇ ਵਿੱਚ ਉਹਨਾਂ ਨੇ ਮੇਰੇ ਨਾਲ ਇਹ ਸਵਾਲ ਕੀਤਾ ਸੀ, ਕਹਿੰਦੇ ਕਿ ਤੁਸੀਂ ਜਿੱਤ ਕੇ ਬਣ ਗਏ ਕੱਲ੍ਹ। ਮੈਂ ਕਿਹਾ ਤੁਹਾਡੇ ਹਰਦੀਪ ਸਿੰਘ ਨੇ ਨਾ ਇੱਕ ਫੈਸਲਾ ਲਿਆ ਸੀਗਾ, ਜਦੋਂ ਮੈਂ ਕਾਉਂਸਲਰ ਬਣਿਆ ਉਦੋਂ ਬਰਾਬਰ ਦੀਆਂ ਸੀਟਾਂ ਆਈਆਂ ਦੋਨੋਂ ਪਾਰਟੀਆਂ ਨੂੰ, ਮੇਰੀ ਵੋਟ ਨਾਲ ਮੇਅਰ ਬਣਦਾ ਸੀ।
ਜੀ।
ਮੈਂ ਸੌ ਬੰਦਿਆਂ ਦਾ ਆਪਣੇ ਦਾ ਜਿਨ੍ਹਾਂ ਨੇ ਮੇਰੇ ਵਾਸਤੇ ਕੰਮ ਕੀਤਾ ਸੀ ਉਹਨਾਂ ਦਾ ਇਕੱਠ ਕੀਤਾ ਅਤੇ ਉਹਨਾਂ ਨਾਲ ਇੱਕ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਮੈਂ ਤੁਹਾਨੂੰ ਵੇਚਦਾ ਨਹੀਂ, ਮੈਂ ਤੁਹਾਨੂੰ ਵੇਚਦਾ ਨਹੀਂ।
ਹੂੰ
ਇਹੀ ਗੱਲ ਹੁਣ ਜਿਹੜੇ ਮੇਰੇ ਨਾਲ ਚੱਲੇ ਨੇ ਉਹਨਾਂ ਨੂੰ ਮੈਂ ਕਹਿ ਵੀ ਤੁਹਾਡੇ ਜੋ ਮੇਰੇ ਉਹ ਭਾਈਚਾਰਾ ਫੈਸਲਾ ਕਰੇਗਾ ਮੈਂ ਉਹਦੇ ਨਾਲ ਖੜਾਂਗਾ।
ਹੂੰ ਜੇ ਪਾਰਟੀ ਨੇ ਤੁਹਾਡੇ ਫੈਸਲੇ ਤੋਂ ਉਲਟ ਫੈਸਲਾ ਲੈ ਲਿਆ ਫਿਰ?
ਨਹੀਂ, ਮੈਂ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਭਾਈਚਾਰੇ ਦਾ ਹਾਂ, ਮੈਂ ਪ੍ਰਧਾਨ ਸਾਹਿਬ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜਾ ਇਹ ਚੀਜ਼ ਹੈ, ਅੱਜ ਤੱਕ ਕਹਿੰਦੇ ਰਹੇ ਨੇ ਲੋਕ ਕਿ ਹਰਦੀਪ ਸਿੰਘ ਵਿਕ ਗਿਆ, ਹਰਦੀਪ ਸਿੰਘ ਉਹ ਕਰ ਦੇਗਾ, ਪਰ ਉਹਨਾਂ ਨੂੰ ਪਤਾ ਹੈ, ਅਖਬਾਰ ਲਿਖਦੇ ਰਹੇ ਆ ਵੀ ਇਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਨੇ ਹੀ ਵੋਟ ਪਾਉਣ ਜਾਣਾ ਇੱਕ ਤਰ੍ਹਾਂ ਦਾ।
ਹੂੰ
ਇਹ ਇਹ ਪਾਰਟੀ ਦਾ ਜਿਹੜਾ ਵਫਾਦਾਰੀ ਹੈ, ਵਫਾਦਾਰੀ ਕਰਕੇ ਇਮਾਨਦਾਰੀ ਕਰਕੇ ਹੀ ਇੱਥੇ ਪਹੁੰਚਿਆ।
ਹੂੰ ਹੂੰ
ਇਹ ਮੇਰੇ ਲੋਕ ਔਰ ਮੇਰੀ ਪਾਰਟੀ, ਮੈਂ ਇਹਨਾਂ ਨੂੰ ਬਰਾਬਰ ਆਂਕਦਾ।
ਹੂੰ ਬਹੁਤ ਸ਼ੁਕਰੀਆ ਜੀ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚੰਡੀਗੜ੍ਹ lok sabha ਹਲਕੇ ਤੋਂ ਜਿਹੜੇ ਬਣਾਏ ਗਏ ਨੇ, ਪਹਿਲੀ ਵਾਰੀ ਉੱਨੀ ਸੌ ਸਤਾਹਠ ਤੋਂ ਲੈ ਕੇ, ਜਿਵੇਂ ਪਹਿਲਾਂ ਦੱਸਿਆ ਕਿ ਚੋਣ ਲੜਨ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ। ਦੇਖਦੇ ਹਾਂ ਕਿ ਚੰਡੀਗੜ੍ਹ ਦੇ ਅੰਦਰ ਵੱਖ-ਵੱਖ ਤਰ੍ਹਾਂ ਦੇ ਭਾਈਚਾਰਿਆਂ ਦੇ ਵਸੇ ਹੋਏ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਹਰਦੀਪ ਸਿੰਘ ਨੂੰ ਕਿੰਨਾ ਹੁੰਗਾਰਾ ਦਿੰਦੇ ਨੇ। ਇਹ ਤਾਂ ਇੱਕ ਜੂਨ ਨੂੰ ਜਾਂ ਉਸ ਤੋਂ ਚਾਰ ਜੂਨ ਨੂੰ ਜਿਹੜੇ ਨਤੀਜੇ ਆਉਣੇ ਆ ਉਦੋਂ ਪਤਾ ਲੱਗੇਗਾ। ਤਾਂ ਦੇਖਦੇ ਹਾਂ ਕਿ ਚੰਡੀਗੜ੍ਹ ਦੇ ਲੋਕ ਇਸ ਵਾਰ ਫੈਸਲਾ ਕੀ ਲੈਂਦੇ ਨੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.